ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਹੈ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣੀ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ, ਆਪਦੀ ਜ਼ਿੰਦਗੀ ਦਾ ਤਜਰਬਾ ਕਿ ਆਪਾਂ ਇਹੋ ਜਿਹਾ ਘਰ ਦੇ ਵਿੱਚ ਕਿਹੜਾ ਕੰਮ ਕਰੀਏ ਜਾਂ ਮੇਰੀਆਂ ਭੈਣਾਂ ਘਰ ਦੇ ਵਿੱਚ ਇਹੋ ਜਿਹਾ ਕਿਹੜਾ ਕੰਮ ਕਰ ਸਕਦੀਆਂ ਜਿਹਦੇ ਨਾਲ ਆਪਣੀ ਆਮਦਨੀ ਦੇ ਵਿੱਚ ਵਾਧਾ ਹੁੰਦਾ, ਘਰ ਦੇ ਵਿੱਚ ਵੱਧ ਤੋਂ ਵੱਧ ਪੈਸਾ ਹੁੰਦਾ ਤੇ ਘਰ ਦੇ ਵਿੱਚ ਜਿਹੜਾ ਪੈਸਾ ਆਉਂਦਾ ਉਹ ਜੁੜਦਾ ਵੀ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਐਂਡ ਤੱਕ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ ਜੀ, ਕਿਉਂਕਿ ਮੈਨੂੰ ਕਾਫੀ ਵਾਰ ਵਿਊਅਰਸ ਵੱਲੋਂ ਜੀ ਕਮੈਂਟ ਆਏ ਨੇ ਕਿ ਦੀਦੀ ਕਾਰੋਬਾਰ ਵਾਧਾ ਨਹੀਂ ਹੁੰਦਾ, ਪੈਸਾ ਘਰ ਵਿੱਚ ਟਿਕਦਾ ਨਹੀਂ, ਆਉਂਦਾ ਖਰਚ ਹੋ ਜਾਂਦਾ। ਸੋ ਤਾਂ ਕਰਕੇ ਮੈਨੂੰ ਲੱਗਿਆ ਕਿ ਮੈਨੂੰ ਤੁਹਾਡੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ, ਕਿਉਂਕਿ ਪਰਮਾਤਮਾ ਵੀ ਕਹਿੰਦੇ ਆ ਵੀ ਦੂਸਰਿਆਂ ਦਾ ਭਲਾ ਕਰਨਾ ਆਪਦਾ ਹਮੇਸ਼ਾ ਭਲਾ ਹੁੰਦਾ। ਸੋ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਸਿੱਖ ਧਰਮ ਦੇ ਵਿੱਚ, gurbani ਦੇ ਵਿੱਚ daswand ਦੀ ਬੜੀ ਮਹੱਤਤਾ ਹੈ। ਹੁਣ daswand ਸੁਣ ਕੇ ਵੀਡੀਓ ਨੂੰ ਕੱਟ ਦਿਓ। daswand ਕਦੋਂ ਕੱਢਣਾ, ਕਿਵੇਂ ਕੱਢਣਾ, ਕਿੰਨਾ ਕੱਢਣਾ, ਕਿੱਥੇ ਖਰਚ ਕਰਨਾ ਤੇ ਉਹਦਾ ਰਿਜ਼ਲਟ ਕੀ ਮਿਲਦਾ ਤੇ ਗੁਰੂ ਸਾਹਿਬ ਨੇ ਉਸ ਬਾਰੇ ਕਿਹਾ ਕੀ ਹੈ, ਉਹ ਸਾਰਾ ਕੁਝ ਸ਼ੇਅਰ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਹੜਾ ਆਪਾਂ daswand ਦੀ ਗੱਲ ਕਰਦੇ ਹਾਂ ਜੀ, gurbani ਦੇ ਵਿੱਚ daswand ਆਪਾਂ ਕੀ ਸੋਚਦੇ ਹਾਂ ਵੀ ਜੇ ਮੰਨ ਲਓ 10,000 ਰੁਪਇਆ ਕਮਾਇਆ ਹਨਾ, ਆਪਾਂ ਸੋਚਦੇ ਹਾਂ ਵੀ 100-200 ਰੁਪਇਆ ਕੱਢਤਾ, ਅਸੀਂ daswand ਕੱਢਤਾ। ਨਹੀਂ ਜੀ, ਅਸਲ daswand ਮਹਾਰਾਜ ਜੀ ਨੇ ਜਿਵੇਂ ਆਪਾਂ ਨੂੰ ਦੱਸਿਆ ਵੀ ਆਪਣੀ ਕਮਾਈ ਦਾ 10ਵਾਂ ਹਿੱਸਾ, ਮੰਨ ਲਓ ਵੀ ਅਗਰ ਆਪਾਂ 10,000 ਕਮਾਉਂਦੇ ਹਾਂ ਤਾਂ ਉਹਦਾ 10ਵਾਂ ਹਿੱਸਾ ਹੋਇਆ 1000 ਰੁਪਇਆ। ਅਗਰ ਆਪਾਂ 20,000 ਰੁਪਇਆ ਕਮਾਉਂਦੇ ਹਾਂ ਤਾਂ ਉਹਦਾ 10ਵਾਂ ਹਿੱਸਾ ਹੋ ਗਿਆ 2000 ਰੁਪਇਆ। ਅਗਰ ਆਪਾਂ 500 ਰੁਪਇਆ ਕਮਾਉਂਦੇ ਹਾਂ ਤਾਂ ਉਹਦਾ 10ਵਾਂ ਹਿੱਸਾ ਹੋ ਗਿਆ 50 ਰੁਪਏ। ਸੋ ਗੁਰੂ ਮਹਾਰਾਜ ਜੀ ਨੇ ਕਿਹਾ ਵੀ ਤੂੰ ਇਮਾਨਦਾਰੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ daswand ਕੱਢ ਤੇ ਉਹ daswand ਜਿਹੜਾ ਦੇਖੋ ਕਿਤੇ ਵੀ ਨਾ gurbani ਦੇ ਵਿੱਚ ਗੁਰੂ ਸਾਹਿਬ ਨੇ ਕਿਸੇ ਚੀਜ਼ ਨੂੰ ਕਦੇ ਨਹੀਂ ਕਿਹਾ ਵੀ ਇਹ ਚੀਜ਼ ਮੇਰੀ ਹੈ, ਲੇਕਿਨ daswand ਦੇ ਲਈ ਗੁਰੂ ਸਾਹਿਬ ਨੇ ਸਾਫ਼ ਕਿਹਾ ਇੱਕ ਸਿੱਖ ਨੂੰ ਕਿ ਜਿਹੜਾ ਤੂੰ ਕਮਾਈ ਦਾ 10ਵਾਂ ਹਿੱਸਾ ਕੱਢ daswand, ਉਹ daswand ਮੇਰਾ ਹੈ ਤੇ ਤੂੰ ਉਹਦੇ ਵੱਲ ਨਿਗਾਹ ਨਾ ਰੱਖ ਤੇ ਉਹ daswand ਨੂੰ ਤੂੰ ਕਿਸੇ ਲੋੜਵੰਦ ਦੀ ਮਦਦ ਵਾਸਤੇ ਖਰਚ ਕਰ ਤੇ ਉਹਦੀਆਂ ਅਸੀਸਾਂ ਤੂੰ ਲੈ। ਹੁਣ ਦੇਖੋ ਗੁਰੂ ਸਾਹਿਬ ਨੇ ਕਿੰਨੀ ਸੋਹਣੀ ਗੱਲ ਕਹੀ ਆ। ਮਹਾਰਾਜ ਕਹਿੰਦੇ ਵੀ daswand ਮੇਰਾ ਨੂੰ ਕਿਸੇ ਲੋੜਵੰਦ ਦੇ ਲਈ ਤੂੰ ਖਰਚ ਕਰ ਤੇ ਉਹਦੀਆਂ ਅਸੀਸਾਂ ਤੂੰ ਖੱਟ।
ਹੈ ਨਾ, ਕਿੰਨੀ ਸੋਹਣੀ ਗੱਲ ਕਹੀ ਆ। ਸੋ ਆਪਾਂ ਗਲਤੀ ਕੀ ਕਰ ਦਿੰਦੇ ਆ? ਮੈਂ ਵੀ ਹਮੇਸ਼ਾ ਇਹ ਗਲਤੀ ਕਰਦੀ ਰਹੀ ਹਾਂ। ਜੇ ਮੰਨ ਲਓ ਸਾਡੇ ਘਰ ਦੇ ਵਿੱਚ 10,000 ਰੁਪਇਆ ਆਇਆ, ਤਾਂ ਮੈਂ ਕੀ ਕਰਦੀ ਸੀ, ਉਹਦੇ ਵਿੱਚ 100-200 ਰੁਪਇਆ ਕੱਢ ਦਿੰਦੀ ਸੀ ਵੀ ਹਾਂ daswand ਕੱਢਤਾ। ਲੇਕਿਨ ਜਦੋਂ gurbani ਨੂੰ ਜਪਣਾ ਸ਼ੁਰੂ ਕੀਤਾ ਹੋਇਆ ਸੀ, ਅਰਥ ਸਮਝਣੇ ਸ਼ੁਰੂ ਕੀਤੇ, ਜਦੋਂ ਹੌਲੀ ਹੌਲੀ ਪਤਾ ਚੱਲਿਆ ਵੀ gurbani ਦੇ ਵਿੱਚ daswand ਦਾ ਅਸਲ ਮਤਲਬ ਕੀ ਆ, ਤਾਂ ਫਿਰ ਪਤਾ ਚੱਲਿਆ ਵੀ ਕਮਾਈ ਦਾ 10ਵਾਂ ਹਿੱਸਾ ਪੂਰੀ ਇਮਾਨਦਾਰੀ ਦੇ ਨਾਲ ਆਪਾਂ ਕੱਢਣਾ ਹੈ। ਉਹ daswand ਜੀ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਗੁਰੂ ਘਰ ਭੇਟਾ ਦੇਣੀ ਹੈ, ਤੁਹਾਡੀ ਮਰਜ਼ੀ ਹੈ ਕਿਸੇ ਲੋੜਵੰਦ ਲਈ ਖਰਚ ਕਰਨਾ ਹੈ, ਜਾਂ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਅੱਧਾ ਗੁਰੂ ਘਰ ਭੇਟਾ ਦੇਣੀ ਹੈ ਤੇ ਅੱਧਾ ਉਹਦੇ ਵਿੱਚੋਂ ਕਿਸੇ ਲੋੜਵੰਦ ਲਈ ਖਰਚ ਕਰਨਾ ਹੈ। ਗੁਰੂ ਸਾਹਿਬ ਨੇ ਕਿਹਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਸੋ ਵਹਿਮ ਨਹੀਂ ਕਰਨਾ ਵੀ ਜੇ daswand ਅਸੀਂ ਕੋਈ ਲੋੜਵੰਦ ਲਈ ਖਰਚ ਕਰ ਦਿੱਤਾ ਕਿਤੇ ਗੁਰੂ ਸਾਹਿਬ ਨਾਰਾਜ਼ ਨਾ ਹੋ ਜਾਣ। ਨਹੀਂ, ਮਹਾਰਾਜ ਜੀ ਨੇ ਕਿਤੇ ਨਹੀਂ ਕਿਹਾ, ਇਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਔਰ ਇੱਕ ਚੀਜ਼ ਹੋਰ ਜਿਹੜੀ ਆਪਾਂ ਆਮ ਗਲਤੀ ਕਰ ਦਿੰਦੇ ਹਾਂ, ਮੈਂ ਕਾਫੀ ਵਾਰ ਨਾ ਆਪਾਂ ਇੱਦਾਂ ਦੇ ਕਈ ਲੋਕਾਂ ਨੂੰ ਜਾਣਦੇ, ਵੈਸੇ ਜ਼ਿਆਦਾਤਰ ਲੋਕ ਤਾਂ ਭੇਟਾ ਹੀ ਕਹਿੰਦੇ ਨੇ, ਕਈ ਵਾਰੀ ਆਪਣੇ ਵਰਗੇ ਵੀ ਹੁੰਦੇ ਨੇ ਜੋ ਹਨਾ ਵੀ ਕਹਿ ਦਿੰਦੇ ਨੇ ਵੀ ਮੈਂ ਦਾਨ ਦੇ ਰਿਹਾ। ਆਪਣੀ ਕੀ ਔਕਾਤ ਕਿ ਆਪਾਂ ਗੁਰੂ ਸਾਹਿਬ ਨੂੰ ਜਾਂ ਗੁਰੂ ਘਰ ਨੂੰ ਦਾਨ ਦਈਏ। ਆਪਾਂ ਤਾਂ ਖੁਦ ਗੁਰੂ ਦਾ ਦਿੱਤਾ ਹੋਇਆ ਖਾਂਦੇ ਹਾਂ, ਖੁਦ ਗੁਰੂ ਤੋਂ ਆਪਾਂ ਮੰਗ ਕੇ ਲੈਂਦੇ ਹਾਂ, ਆਪਾਂ ਖੁਦ ਗੁਰੂ ਦੇ ਮੂਹਰੇ ਮੰਗਦੇ ਹਾਂ, ਗੁਰੂ ਸਾਹਿਬ ਆਪਾਂ ਨੂੰ ਦਿੰਦੇ ਆ, ਆਪਣੀ ਕੀ ਔਕਾਤ ਜਾਂ ਹੈਸੀਅਤ ਹੈ। ਸੋ ਹਮੇਸ਼ਾ ਜਦੋਂ ਵੀ ਆਪਾਂ ਗੁਰੂ ਘਰ ਲਈ ਜੋ ਵੀ ਭੇਟਾ ਦਿੰਦੇ ਹਾਂ ਤਾਂ ਹਮੇਸ਼ਾ ਇਹ ਕਹੋ ਵੀ ਮੈਂ ਗੁਰੂ ਘਰ ਲਈ ਭੇਟਾ ਦੇ ਰਿਹਾ। ਭੇਟਾ ਦਾ ਮਤਲਬ ਕਿ ਗੁਰੂ ਸਾਹਿਬ ਦੇ ਦਿੱਤੇ ਹੋਏ ਵਿੱਚੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਟਾ ਚੜਾਈ। ਮਹਾਰਾਜ ਦੇ ਦਿੱਤੇ ਹੋਏ ਚੋਂ ਹੀ ਆਪਾਂ ਦੇ ਰਹੇ ਹਾਂ ਨਾ, ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤਾ ਤਾਂ ਹੀ ਆਪਾਂ ਦੇ ਰਹੇ ਹਾਂ, ਆਪਾਂ ਨਹੀਂ ਆਪਣੇ ਕੋਲ ਜੇ ਨਾ ਹੁੰਦਾ ਆਪਾਂ ਕਿੱਥੋਂ ਦਿੰਦੇ। ਸੋ ਹਮੇਸ਼ਾ ਇਹ ਗਲਤੀ ਆਪਾਂ ਕਰ ਬੈਠਦੇ ਹਾਂ ਅਣਜਾਣੇ ਦੇ ਵਿੱਚ, ਆਪਾਂ ਨੂੰ ਨਹੀਂ ਪਤਾ ਹੁੰਦੀ। ਪਹਿਲੀ ਚੀਜ਼। ਹੁਣ ਆਪਾਂ ਗੱਲ ਕਰਦੇ ਹਾਂ ਇਤਿਹਾਸ ਦੇ ਵਿੱਚੋਂ ਵੀ ਗੁਰੂ ਸਾਹਿਬ ਨੇ ਕੀ ਕਿਹਾ। ਧੰਨ ਧੰਨ guru Ramdas ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇੱਕ ਲਾਲਾ ਜੀ, ਜਿਵੇਂ ਆਪਾਂ ਕਹਿੰਦੇ ਬਾਣੀਆ, ਉਹ ਆਏ। ਉਹਨਾਂ ਦੀ ਦੁਕਾਨ ਸੀ, ਉਹ ਵਧੀਆ ਨਹੀਂ ਚੱਲਦੀ ਸੀ। ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ, ਕਹਿੰਦੇ ਮਹਾਰਾਜ ਜੀ ਸਾਡਾ ਨਾ ਜਿਹੜਾ ਕਾਰੋਬਾਰ ਆ ਉਹ ਵਧੀਆ ਨਹੀਂ ਚੱਲਦਾ, ਦੁਕਾਨਦਾਰੀ ਦਾ ਜਿਹੜਾ ਕੰਮ ਆ ਵਧੀਆ ਨਹੀਂ ਚੱਲ ਰਿਹਾ, ਗ੍ਰਾਹਕ ਕੋਈ ਜ਼ਿਆਦਾ ਖਾਸ ਆਉਂਦਾ ਨਹੀਂ, ਕੋਈ ਖਾਸ ਕਮਾਈ ਨਹੀਂ ਹੁੰਦੀ। ਤਾਂ ਧੰਨ ਧੰਨ guru Ramdas ਮਹਾਰਾਜ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ, ਕਹਿੰਦੇ ਤੁਸੀਂ ਇੱਕ ਖਾਤਾ ਲਗਾ ਲਓ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਮ ਦਾ, ਤੇ ਤੁਹਾਡੀ ਕਮਾਈ ਦੇ ਵਿੱਚ ਇੰਨੀ ਬਰਕਤ ਹੋਊਗੀ ਕਿ ਤੁਹਾਡੇ ਲਾਈਨਾਂ ਹੀ ਲੱਗੀਆਂ ਰਹਿਣਗੀਆਂ। ਉਹੀ ਗੱਲ ਹੋਈ ਜੀ, ਉਹਨਾਂ ਨੇ ਉੱਦਾਂ ਹੀ ਖਾਤਾ ਲਗਾਇਆ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਦਾ ਖਾਤਾ ਲਗਾ ਲਿਆ ਤੇ ਉਹਨਾਂ ਦੇ ਬਹੁਤ ਜ਼ਿਆਦਾ ਬਰਕਤ ਹੋਈ, ਬਹੁਤ ਜ਼ਿਆਦਾ ਉਹਨਾਂ ਦੇ ਵਾਧਾ ਹੋਇਆ। ਲੇਕਿਨ ਕਹਿੰਦੇ ਹੁੰਦੇ ਨਾ, ਮਨ ਹਮੇਸ਼ਾ ਆਪਣਾ ਬੇਈਮਾਨ ਹੈ, ਪੈਸਾ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਦੇਖ ਕੇ ਮਨ ਬੇਈਮਾਨ ਹੋ ਜਾਂਦਾ ਹੈ। ਤਾਂ ਇੱਕ ਵਾਰੀ guru Ramdas ਮਹਾਰਾਜ ਦੇ ਚਰਨਾਂ ਵਿੱਚ ਇੱਕ ਹੋਰ ਗਰੀਬ ਸਿੱਖ ਆਇਆ। ਉਹਨਾਂ ਨੇ ਕਿਹਾ, ਕਹਿੰਦੇ ਮਹਾਰਾਜ ਜੀ ਮੇਰੀ ਬੇਟੀ ਦਾ ਵਿਆਹ ਹੈ ਤੇ ਮੈਨੂੰ ਉਹਦੇ ਲਈ ਪੈਸੇ ਚਾਹੀਦੇ ਨੇ, ਤੇ ਜਦੋਂ ਮੇਰੇ ਕੋਲੇ ਹੋਏ ਮੈਂ ਤੁਹਾਨੂੰ ਦੇ ਦਾਂਗਾ, ਵੀ ਤੁਸੀਂ ਮੈਨੂੰ ਕਿਰਪਾ ਕਰੋ ਵੀ ਮੇਰੇ ਬੱਚੀ ਦੇ ਵਿਆਹ ਲਈ ਵੀ ਮੈਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਆ। ਤਾਂ ਧੰਨ ਧੰਨ guru Ramdas ਮਹਾਰਾਜ ਜੀ ਨੇ ਕਿਹਾ ਵੀ ਇੱਦਾਂ ਕਰ, ਫਲਾਨੀ ਜਗ੍ਹਾ ਚਲਿਆ ਜਾ, ਉੱਥੇ ਇੱਕ ਲਾਲਾ ਜੀ ਨੇ, ਵੀ ਉਹਨਾਂ ਨੂੰ ਜਾ ਕੇ ਕਹਿ ਦਿਓ ਵੀ ਗੁਰੂ ਨਾਨਕ ਦੇਵ ਜੀ ਦੇ ਖਾਤੇ ਦੇ ਵਿੱਚੋਂ ਇੰਨਾ ਪੈਸਾ ਦੇ ਦਿਓ ਤੇ ਜਦੋਂ ਤੇਰੇ ਕੋਲੇ ਹੋਏ ਤੂੰ ਦੇ ਜਾਈਂ।
ਠੀਕ ਹੈ ਜੀ। ਉੱਦਾਂ ਹੀ ਉਹਨਾਂ ਨੇ ਗੱਲ ਸੁਣੀ, ਜਿਹੜੇ ਉਹ ਗਰੀਬ ਸਿੱਖ ਨੌਜਵਾਨ ਸੀਗੇ ਉਹ ਗਏ ਲਾਲਾ ਜੀ ਕੋਲ ਜਾ ਕੇ ਕਿਹਾ ਕਿ ਮੈਨੂੰ ਧੰਨ ਧੰਨ guru Ramdas ਮਹਾਰਾਜ ਜੀ ਨੇ ਭੇਜਿਆ ਵੀ ਤੁਹਾਡੇ ਕੋਲ ਗੁਰੂ ਨਾਨਕ ਦੇਵ ਜੀ ਦਾ ਖਾਤਾ ਹੈ, ਉਹਦੇ ਵਿੱਚੋਂ ਮੈਨੂੰ ਇੰਨੇ ਪੈਸੇ ਚਾਹੀਦੇ ਨੇ। ਹੁਣ ਦੇਖੋ ਪੈਸਾ, ਕਿਉਂਕਿ daswand ਇਕੱਠਾ ਹੋ ਗਿਆ ਜ਼ਿਆਦਾ, ਖਾਤੇ ਦੇ ਵਿੱਚ daswand ਇਕੱਠਾ ਹੋ ਗਿਆ ਜ਼ਿਆਦਾ। ਹੁਣ ਮਨ ਦੇ ਵਿੱਚ ਬੇਈਮਾਨੀ ਆ ਗਈ ਕਿ ਮੇਰਾ ਤਾਂ ਕੰਮ ਚੱਲ ਪਿਆ, ਮੈਂ ਹੁਣ ਕੀ ਲੈਣਾ। ਤਾਂ ਉਹ ਕਹਿੰਦਾ ਕਿਹੜਾ ਖਾਤਾ, ਇੱਥੇ ਕੋਈ ਖਾਤਾ ਨਹੀਂ ਗੁਰੂ ਨਾਨਕ ਦੇਵ ਜੀ ਦਾ, ਠੀਕ ਹੈ। ਉਹਨੇ ਇੱਦਾਂ ਕਹਿ ਕੇ ਮੋੜ ਤਾਂ ਉਹ ਨਿਰਾਸ਼ ਹੋ ਕੇ ਵਾਪਸ ਫੇਰ ਧੰਨ ਧੰਨ guru Ramdas ਮਹਾਰਾਜ ਜੀ ਦੇ ਚਰਨਾਂ 'ਚ ਆਏ ਤੇ ਕਹਿੰਦੇ ਮਹਾਰਾਜ ਜੀ ਵੀ ਉਹ ਤਾਂ ਕਹਿੰਦੇ ਨੇ ਵੀ ਇੱਥੇ ਕੋਈ ਖਾਤਾ ਹੀ ਹੈ ਨਹੀਂ। guru Ramdas ਮਹਾਰਾਜ ਜੀ ਨੇ ਪੁੱਛਿਆ, ਕਹਿੰਦੇ ਅੱਛਾ, ਉਹਨਾਂ ਨੇ ਇੱਦਾਂ ਕਿਹਾ। ਵੈਸੇ ਗੁਰੂ ਸਾਹਿਬ ਸਭ ਜਾਣੀ ਜਾਣ ਹੁੰਦੇ ਆ, ਲੇਕਿਨ ਪਰਮਾਤਮਾ ਪ੍ਰੀਖਿਆ ਵੀ ਜ਼ਰੂਰ ਪਾਉਂਦੇ ਨੇ। ਸੋ ਸਾਨੂੰ ਹਮੇਸ਼ਾ ਪ੍ਰੀਖਿਆ ਦੇ ਵਿੱਚ ਖਰੇ ਉਤਰਨਾ ਚਾਹੀਦਾ। ਜਿਹੜਾ daswand ਆ ਉਹ ਇਮਾਨਦਾਰੀ ਦੇ ਨਾਲ ਆਪਾਂ ਨੂੰ ਜਿਹੜਾ ਗੁਰੂ ਸਾਹਿਬ ਦੇ ਚਰਨਾਂ 'ਚ ਭੇਟਾ ਦੇਣੀ ਚਾਹੀਦੀ ਹੈ ਤੇ ਜਿੱਥੇ ਲੋੜਵੰਦ ਦੀ ਮਦਦ ਹੈ ਜਾਂ ਗੁਰੂ ਘਰ ਲਈ ਆਪਾਂ ਦੇ ਰਹੇ ਹਾਂ ਤਾਂ ਇਮਾਨਦਾਰੀ ਨਾਲ ਆਪਾਂ ਨੂੰ ਦੇ ਕੇ ਆਉਣਾ ਚਾਹੀਦਾ, ਨਾ ਕਿ ਆਪਾਂ ਨੂੰ ਉਹ ਗਲਤੀ ਕਰਨੀ ਚਾਹੀਦੀ ਜਿਹੜੀ ਉਹਨਾਂ ਨੇ ਕੀਤੀ। ਤਾਂ ਉਸ ਤੋਂ ਬਾਅਦ ਜੀ ਜਿਹੜੇ ਲਾਲਾ ਜੀ ਸੀ ਉਹਨਾਂ ਦਾ ਕੰਮ ਜਿਹੜਾ ਘਟਣਾ ਸ਼ੁਰੂ ਹੋ ਗਿਆ। ਜਿਹੜੇ ਉਹ ਦੂਸਰੇ ਗਰੀਬ ਆਏ ਸੀ ਨਾ ਜਿਨ੍ਹਾਂ ਦੀ ਬੇਟੀ ਦਾ ਵਿਆਹ ਸੀ, ਉਹਨਾਂ ਲਈ ਤਾਂ ਹੈਲਪ ਕਰਤੀ, ਮਦਦ ਕਰਤੀ guru Ramdas ਮਹਾਰਾਜ ਜੀ ਨੇ, ਪਰ ਜਿਹੜੇ ਉਹ ਲਾਲਾ ਜੀ ਸੀਗੇ ਉਹਨਾਂ ਦਾ ਕੰਮ ਘਟਣਾ ਸ਼ੁਰੂ ਹੋ ਗਿਆ, ਕੰਮ ਖਰਾਬ ਹੋਣਾ ਸ਼ੁਰੂ ਹੋ ਗਿਆ, ਵਿਕਰੀ ਹੋਣੀ ਬੰਦ ਹੋ ਗਈ, ਕੰਮ ਜਮ੍ਹਾਂ ਜ਼ੀਰੋ, ਸਭ ਕੁਛ ਵਿਕ ਗਿਆ ਉਹਨਾਂ ਦਾ। ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਸਾਰਾ ਕੰਮ ਠੱਪ ਹੋ ਗਿਆ ਤਾਂ ਉਹਨਾਂ ਨੇ ਕਿਸੇ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਇੰਨਾ ਕੁ ਸੋਹਣਾ ਕੰਮ ਚੱਲਦਾ ਸੀ, ਵੀ ਤੁਹਾਡੇ ਤੋਂ ਇਹੋ ਜਿਹੀ ਕੀ ਗਲਤੀ ਹੋਈ, ਕੀ ਤੁਸੀਂ ਇਹੋ ਜਿਹਾ ਕੀਤਾ ਵੀ ਸਾਰਾ ਕਾਰੋਬਾਰ ਹੀ ਠੱਪ ਹੋ ਗਿਆ। ਤਾਂ ਉਹਨਾਂ ਨੇ ਨਾ ਗੱਲ ਦੱਸੀ ਸਾਰੀ, ਕਹਿੰਦੇ ਵੀ ਇੱਦਾਂ ਕਰਕੇ ਵੀ ਮੈਂ ਧੰਨ ਧੰਨ guru Ramdas ਮਹਾਰਾਜ ਜੀ ਕੋਲ ਗਿਆ ਸੀ ਤਾਂ ਉਹਨਾਂ ਨੇ ਹੁਕਮ ਦਿੱਤਾ ਸੀ ਵੀ ਮੈਨੂੰ ਖਾਤਾ ਲਾਉਣ ਦਾ, ਮੈਂ ਖਾਤਾ ਲਾ ਵੀ ਲਿਆ ਸੀ। ਤਾਂ ਕਹਿੰਦੇ ਇੱਕ ਨਾ ਮੇਰੇ ਕੋਲੇ ਬੰਦਾ ਆਇਆ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜਾ ਖਾਤਾ ਉਹਦੇ ਵਿੱਚ ਇੰਨੇ ਪੈਸੇ ਦੇ ਦਿਓ। ਕਹਿੰਦਾ ਮੈਂ ਕਹਿ ਤਾ ਵੀ ਇੱਥੇ ਕੋਈ ਖਾਤਾ ਨਹੀਂ ਉਹਨਾਂ ਦੇ ਨਾਮ ਦਾ। ਕਹਿੰਦਾ ਬਸ ਉਸ ਦਿਨ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਸਾਰਾ ਕੰਮ ਜਿਹੜਾ ਪਿੱਛੇ ਨੂੰ ਮੁੜਨਾ ਸ਼ੁਰੂ ਹੋ ਗਿਆ। ਤਾਂ ਉਹਨਾਂ ਨੇ ਫਿਰ ਜਿਨ੍ਹਾਂ ਨੂੰ ਦੱਸ ਰਹੇ ਸੀ ਉਹ ਲਾਲਾ ਜੀ, ਤਾਂ ਉਹਨਾਂ ਨੇ ਕਿਹਾ, ਕਹਿੰਦੇ ਫਿਰ ਤੁਸੀਂ ਇੱਦਾਂ ਕਰੋ, ਤੁਸੀਂ ਕਹਿੰਦੇ guru Ramdas ਮਹਾਰਾਜ ਦੇ ਚਰਨਾਂ 'ਚ ਜਾਓ, ਕਹਿੰਦੇ ਉੱਥੇ ਜਾ ਕੇ ਉਹਨਾਂ ਤੋਂ ਮਾਫੀ ਮੰਗੋ, ਉਹ ਬਖਸ਼ਣਹਾਰ ਨੇ, ਉਹ ਵੱਡੀਆਂ ਵੱਡੀਆਂ ਗਲਤੀਆਂ ਵੱਡੇ ਵੱਡੇ ਪਾਪੀਆਂ ਨੂੰ ਮਾਫ ਕਰ ਦਿੰਦੇ ਨੇ, ਤੁਹਾਨੂੰ ਵੀ ਜ਼ਰੂਰ ਮਾਫ ਕਰਨਗੇ, ਤੁਸੀਂ ਜਾਓ। ਕਹਿੰਦੇ ਨਾਲ ਹੀ ਉਹਨਾਂ ਨੇ ਦੱਸਿਆ, ਕਹਿੰਦੇ ਵੀ ਤੁਸੀਂ ਜਾ ਕੇ ਨਾ ਉੱਥੇ ਝਾੜੂ ਦੀ ਤੇ ਭਾਂਡਿਆਂ ਦੀ ਸੇਵਾ ਕਰਿਓ, ਠੀਕ ਹੈ। ਤੇ ਕਹਿੰਦੇ ਤੁਸੀਂ ਦੇਖਿਓ ਵੀ ਮਹਾਰਾਜ ਜੀ ਆਪ ਹੀ ਕਿਰਪਾ ਕਰਨਗੇ। ਹੁਣ ਉਹਦੇ ਲਾਲਾ ਜੀ ਸੀ, ਉਹਨਾਂ ਨੇ ਆ ਕੇ ਉੱਥੇ ਭਾਂਡਿਆਂ ਤੇ ਝਾੜੂ ਦੀ ਸੇਵਾ ਤਾਂ ਸ਼ੁਰੂ ਕਰਤੀ। ਮੀਆਂ ਬੀਬੀ ਉੱਥੇ ਹੀ ਰਹਿਣ ਜੀ, ਦਿਨ ਰਾਤ ਸੇਵਾ ਕਰਦੇ ਰਹੇ। ਧੰਨ ਧੰਨ guru Ramdas ਮਹਾਰਾਜ ਜੀ ਨੂੰ ਪਤਾ ਵੀ ਸੀ ਤੇ ਮਹਾਰਾਜ ਜੀ ਨੇ ਇੱਕ ਵਾਰੀ ਉਹਨਾਂ ਵੱਲ ਦੇਖਿਆ ਵੀ ਸੀ, ਪਰ ਮਹਾਰਾਜ ਜੀ ਕੁਛ ਨਹੀਂ ਬੋਲੇ ਤੇ ਉਹਨਾਂ ਦੀ ਵੀ ਹਿੰਮਤ ਨਹੀਂ ਪਈ ਕਿ ਆਪ ਜਾ ਕੇ guru Ramdas ਮਹਾਰਾਜ ਦੇ ਚਰਨਾਂ ਵਿੱਚ ਮਾਫੀ ਮੰਗ ਸਕਣ ਵੀ ਮਹਾਰਾਜ ਜੀ ਸਾਥੋਂ ਇਹ ਗਲਤੀ ਹੋਈ ਹੈ, ਸਾਨੂੰ ਮਾਫ ਕਰ ਦਿਓ।
ਉਹ ਦੇਖੋ ਸੇਵਾ ਕਰਦੇ ਰਹੇ। ਦਿਨ ਬੀਤੇ, ਮਹੀਨੇ ਬੀਤੇ, ਕਈ ਮਹੀਨਿਆਂ ਬਾਅਦ ਧੰਨ ਧੰਨ guru Ramdas ਮਹਾਰਾਜ ਜੀ ਨੇ ਇੱਕ ਸਿੱਖ ਦੇ ਹੱਥ ਸੁਨੇਹਾ ਭੇਜਿਆ, ਕਹਿੰਦੇ ਨਾ ਜਾਓ ਉੱਥੇ ਲੰਗਰ ਹਾਲ ਦੇ ਵਿੱਚ ਭਾਂਡਿਆਂ ਦੀ ਸੇਵਾ, ਲਾਲਾ ਜੀ ਭਾਂਡਿਆਂ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਬੁਲਾ ਕੇ ਲੈ ਕੇ ਆਓ। ਤਾਂ ਜਦੋਂ ਉਹਨਾਂ ਨੂੰ ਬੁਲਾ ਕੇ ਲੈ ਕੇ ਆਂਦਾ ਤਾਂ ਉਹ ਆਉਣ ਸਾਰ guru Ramdas ਮਹਾਰਾਜ ਦੇ ਚਰਨਾਂ ਵਿੱਚ ਡਿੱਗ ਪਏ ਤੇ ਉੱਚੀ ਉੱਚੀ ਬਹੁਤ ਜ਼ਿਆਦਾ ਰੋਏ। ਤਾਂ guru Ramdas ਮਹਾਰਾਜ ਜੀ ਨੇ ਕਿਹਾ, ਉਹਨਾਂ ਨੂੰ ਮਾਫ ਕੀਤਾ ਤੇ guru Ramdas ਮਹਾਰਾਜ ਜੀ ਨੇ ਕਿਹਾ, ਕਹਿੰਦੇ ਤੂੰ ਆਪਣੇ ਜਿਹੜੇ ਕਰਮ ਸੀ ਉਹ ਕੱਟ ਲਏ ਨੇ, ਜਿਹੜੀ ਭਾਂਡਿਆਂ ਤੇ ਝਾੜੂ ਦੀ ਸੇਵਾ। ਇਸ ਲਈ ਭਾਂਡਿਆਂ ਦੀ ਝਾੜੂ ਦੀ ਸੇਵਾ ਜੀ ਪ੍ਰਤੱਖ ਮੰਨੀ ਜਾਂਦੀ ਹੈ ਸਿੱਖ ਧਰਮ ਦੇ ਵਿੱਚ। ਸੋ ਇਸ ਤਰੀਕੇ ਨਾਲ ਫਿਰ ਮਹਾਰਾਜ ਨੇ ਉਹਨਾਂ ਨੂੰ ਮਾਫ ਕੀਤਾ। ਉਹਨਾਂ ਦਾ ਜਿਹੜਾ ਕੰਮ ਆ ਦੁਬਾਰਾ guru Ramdas ਮਹਾਰਾਜ ਜੀ ਨੇ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ, ਜਾ ਕੇ ਆਪਣੀ ਦੁਕਾਨਦਾਰੀ ਦੁਬਾਰਾ ਸ਼ੁਰੂ ਕਰੋ, ਇਮਾਨਦਾਰੀ ਦੇ ਨਾਲ ਜਿਹੜਾ ਗੁਰੂ ਨਾਨਕ ਦੇਵ ਜੀ ਦਾ daswand ਹੈ ਉਹ ਕੱਢੋ ਤੇ ਉਹਨੂੰ ਲੋੜਵੰਦ ਦੀ ਸਹਾਇਤਾ ਲਈ ਖਰਚੋ, ਜਾਂ ਫਿਰ ਗੁਰੂ ਘਰ ਦੇ ਵਿੱਚ ਜਿਹੜੀ ਲੰਗਰ ਦੀ ਸਹਾਇਤਾ ਉਹਦੇ ਵਿੱਚ ਤੁਸੀਂ ਖਰਚੋ ਤੇ ਤੁਸੀਂ ਖੁਦ ਦੇਖਿਓ ਵੀ ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਤਰੱਕੀਆਂ ਕਰੋਗੇ। ਤਾਂ ਠੀਕ ਉਸੇ ਤਰੀਕੇ ਨਾਲ ਉਹਨਾਂ ਨੇ ਕੀਤਾ, ਉਹਨਾਂ ਦਾ ਕੰਮ ਜਿਹੜਾ ਦੁਬਾਰਾ ਚੜ੍ਹਾਈਆਂ ਦੇ ਵਿੱਚ ਹੋ ਗਿਆ। ਸੋ ਇਸੇ ਤਰੀਕੇ ਨਾਲ ਆਪਾਂ ਵੀ ਅਗਰ ਇਮਾਨਦਾਰੀ ਦੇ ਨਾਲ ਇਹ ਚੀਜ਼ ਕਰੀਏ ਤਾਂ ਆਪਾਂ ਨੂੰ ਵੀ ਗੁਰੂ ਮਹਾਰਾਜ ਜੀ ਬਹੁਤ ਕੁਝ ਦਿੰਦੇ ਨੇ। ਠੀਕ ਇਸੇ ਤਰੀਕੇ ਨਾਲ ਮੈਂ ਵੀ ਇਹ ਚੀਜ਼ ਕਰਨੀ ਸ਼ੁਰੂ ਕੀਤੀ। ਅਗਰ ਮੰਨ ਲਓ ਘਰ ਦੇ ਵਿੱਚ 10,000 ਰੁਪਇਆ ਆਇਆ ਤਾਂ 10,000 ਦਾ 1000 ਰੁਪਇਆ, 20,000 ਆਇਆ ਤਾਂ ਉਹਦਾ 2000 ਰੁਪਇਆ, ਅਗਰ 30,000 ਆਇਆ ਤਾਂ ਉਹਦਾ 3000 ਰੁਪਇਆ। ਉਹ ਪਰਮਾਤਮਾ ਜਿੱਥੇ ਖਰਚ ਕਰਵਾ ਲੈਂਦੇ ਨੇ ਕਰ ਦਈਦੇ ਨੇ। ਸੋ ਦੱਸੀ ਦਾ ਨਹੀਂ ਜੀ ਹੁੰਦਾ ਅਸੀਂ ਫਲਾਨੀ ਜਗ੍ਹਾ ਖਰਚ ਕੀਤੇ ਨੇ, ਅਸੀਂ ਫਲਾਣੇ ਦੀ ਸਹਾਇਤਾ ਕੀਤੀ ਆ ਜਾਂ ਫਲਾਣੇ ਲੋੜਵੰਦ ਦੀ ਮਦਦ ਕੀਤੀ ਆ। ਜੇ ਕੀਤੀ ਆ ਤਾਂ ਦੱਸਣਾ ਨਹੀਂ ਹੈ, ਕਿਉਂਕਿ ਫਿਰ ਉਹ ਕੀਤਾ ਕਰਾਇਆ ਆਪਣਾ ਜ਼ੀਰੋ ਹੋ ਜਾਊਗਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।